ਉਹ BJP ਵਾਲੇ ਐ, ਉਹ ਆਪਦੀ ਅੱਡ ਵਿਧਾਨ ਸਭਾ ਲਾਈ ਬੈਠੇ ਸੀ। ਇੱਕ ਸਪੀਕਰ ਬਣਾ ਲਿਆ ਉਹਨਾਂ ਨੇ, ਬਾਕੀ ਬਹਿ ਗਿਆ। ਮਨਪ੍ਰੀਤ ਬਾਦਲ ਬੈਠਾ ਸੀ, ਵਿੱਤ ਮੰਤਰੀ ਬਣਿਆ, ਤੇ ਵਿੱਚ ਹੀ ਆਪਣਾ ਕਹਿੰਦੇ ਵੀ ਸਾਰੇ ਮੰਤਰੀ ਨੇ ਇਹ। ਵਿੱਚ ਹੀ ਫਤਿਹ ਜੰਗ ਬਾਜਵਾ ਬੈਠਾ ਸੀ, ਵਿੱਚ ਹੀ ਜਿੰਨੇ ਵੀ BJP ਦੇ ਉਹ ਜਾਖੜ ਹੋਰੀ ਬੈਠੇ ਸਾਰੇ। ਜਿੰਨਾ ਵੱਢਿਆ ਕੱਢਿਆ ਛੱਡਿਆ ਮਾਲ ਹੈ ਉੱਥੇ ਉੱਥੇ ਫਿਰਦਾ ਸੀ। ਉਹ ਜਿਹੜਾ ਚੁਣਿਆ ਹੋਇਆ ਪਠਾਨਕੋਟ ਤੋਂ ਅਸ਼ਵਨੀ ਕੁਮਾਰ, ਉਹ ਨਕਲੀ ਚ ਬੋਲੀ ਜਾਂਦਾ ਸੀ, ਅਸਲੀ ਚ ਆਉਂਦਾ ਹੀ ਨਹੀਂ ਉਹ, ਕਿਉਂਕਿ ਅਸਲੀ ਹਿਸਾਬ ਹੁੰਦਾ ਉੱਥੇ। ਮੈਂ ਕਿਹਾ ਉਧਰ ਹੀ ਰਹਿ ਲਿਓ ਕਰੋ ਫਿਰ, ਆਪਦੀ ਆਪਦੀ ਵਿਧਾਨ ਸਭਾ ਲਾ ਲਿਆ ਕਰੋ। ਸੋ ਵੀਰੋ, ਇਹ ਇਹਨਾਂ ਦੀ ਬੁਖਲਾਹਟ ਹੈ। ਇਹਨਾਂ ਨੇ ਪਹਿਲਾਂ ਇਹ ਸੋਚਿਆ ਨਹੀਂ ਸੀ, ਇਹਨਾਂ ਨੂੰ ਪਤਾ ਸੀ ਆਪਾਂ ਦੋਨੇ ਹੀ ਆ, ਲੋਕਾਂ ਕੋਲੇ ਕੋਈ ਚਾਂਸ ਨਹੀਂ, ਆਪਣੇ ਤੋਂ ਬਿਨਾਂ ਹੋਰ ਕਿੱਧਰ ਜਾਣਗੇ ਲੋਕ। ਪੰਜ ਸਾਲ ਤੂੰ, ਪੰਜ ਸਾਲ ਮੈਂ, ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਇਹਨਾਂ ਨੂੰ ਪਤਾ ਹੀ ਨਹੀਂ ਸੀ ਕੋਈ ਤੀਜਾ ਵੀ ਆਊ, ਔਰ ਤੀਜਾ ਵੀ ਇਹੋ ਜਿਹਾ ਜਿਹੜਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਹੋਊ, ਝਾੜੂ ਦਾ ਚੋਣ ਨਿਸ਼ਾਨ ਹੋਊ, ਸਫਾਈ ਕਰੂ। ਤੇ ਤੀਜਾ ਵੀ ਇਹੋ ਜਿਹਾ ਆਊਗਾ ਜਿਹੜਾ ਹਿਸਾਬ ਲਊਗਾ ਤੁਹਾਡੇ ਤੋਂ। ਹਜੇ ਤਾਂ ਹੋਰਾਂ ਦੇ ਹਿਸਾਬ ਪਏ ਨੇ, ਕਈ ਊਈਂ ਭੱਜ ਗਏ, ਮੈਨੂੰ ਫੜਨਗੇ ਕਹਿੰਦੇ, ਲੈ ਲੈ ਊਂ ਪੰਜਾਬ ਦੇ ਰਾਖੇ ਕਹਾਉਂਦੇ ਨੇ, ਕਹਿੰਦਾ ਮੈਨੂੰ ਪਤਾ ਲੱਗਿਆ ਮੈਨੂੰ ਫੜਨਗੇ, ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਚੋਰ ਦੀ ਦਾੜ੍ਹੀ 'ਚ ਤਿਣਕਾ, ਚੋਰ ਦੇ ਦਿਲ 'ਚ ਪਾਲਾ ਹੁੰਦਾ। ਸੁਖਪਾਲ ਖਹਿਰੇ ਦੀ ਗੱਲ ਕਰਦਾ ਮੈਂ, ਪਤਾ ਨਹੀਂ ਕਿੱਧਰ ਗਿਆ, ਉੱਥੇ ਵਿਧਾਨ ਸਭਾ 'ਚ ਵੀ ਨਹੀਂ ਆਇਆ, ਕਹਿੰਦਾ ਮੈਨੂੰ ਫੜ ਲੈਣਗੇ ਇਹ, ਲੈ ਸਾਡਾ ਕੋਈ ਇਰਾਦਾ ਹੈ ਨਹੀਂ ਕੋਈ ਇਹੋ ਜਿਹਾ। ਉਹ ਸਾਡੇ ਪਿੰਡ ਇੱਕ ਮੁੰਡਾ ਰਣਜੀਤਾ ਹੈ ਉਹਦਾ ਨਾਂ, ਅਠਾਸੀ ਕੁ ਵੇਲੇ ਨਾ ਜਦੋਂ ਦਿਨ ਚੱਲ ਰਹੇ ਸੀ ਪੰਜਾਬ ਦੇ ਦੂਜੇ ਡਰ ਦੇ ਮਾਹੌਲ ਵਾਲੇ, ਉਹਨੂੰ ਕਿਤੇ ਵਹਿਮ ਹੋ ਗਿਆ ਜੀ ਰਣਜੀਤੇ ਨੂੰ, ਅੱਧ ਕਮਲਾ ਜਿਹਾ ਉਹ, ਸੱਠ ਕੁ ਪਰਸੈਂਟ ਕਮਲਾ ਜਿਹਾ, ਚਾਲੀ ਕੁ ਪਰਸੈਂਟ ਠੀਕ ਜਿਹਾ, ਸਾਡੇ ਘਰਾਂ ਚੋਂ ਇਹ ਮੁੰਡਾ। ਉਹਨੂੰ ਵਹਿਮ ਹੋ ਗਿਆ, ਕਹਿੰਦਾ ਮੈਨੂੰ ਪੁਲਿਸ ਚੱਕੂ ਕਦੇ। ਲੋਕ ਕਹਿੰਦੇ ਤੂੰ ਕਮਲਾ ਜਿਹਾ ਹੈਗਾ, ਸਿੱਧ ਸੱਤ ਪੱਧਰਾ ਜਿਹਾ ਬੰਦਾ, ਤੂੰ ਦਿਲ ਦਾ ਸਾਫ਼ ਹੈ, ਤੈਨੂੰ ਪੁਲਿਸ ਕਿਉਂ ਚੱਕੂਗੀ? ਕਹਿੰਦਾ ਤੈਨੂੰ ਦੇਖ ਲਿਓ ਪੁਲਿਸ ਚੱਕੂ। ਉਹਨਾਂ ਦਾ ਘਰ ਤਾਂ ਇੱਧਰ ਗਲੀ ਵਾਲੇ ਪਾਸਿਓਂ ਸੀ ਮੇਨ ਐਂਟਰੀ, ਪਰ ਜਿਹੜਾ ਪਿਛਲਾ ਪਾਸਾ ਸੀ ਉਹ ਖੁੱਲਾ ਸੀ। ਐਂ ਜਿਹੜੀ ਸੜਕ ਸਾਡੇ ਪਿੰਡ ਨੂੰ ਆਉਂਦੀ ਉਹ ਘਰੋਂ ਦਿਖਦੀ ਸੀ। ਐਂ ਬੁਲਟ ਮੋਟਰਸਾਈਕਲ ਤੇ ਦੋ ਪੁਲਿਸ ਵਾਲੇ ਵਰਦੀ ਚ ਆਉਂਦੇ ਦੇਖ ਲਏ, ਕਹਿੰਦਾ ਲੈ ਵੀ ਰਣਜੀਤਿਆ ਪੈ ਗਈ ਪੁਲਿਸ ਓਏ, ਤੈਨੂੰ ਚੱਕਣਗੇ ਅੱਜ। ਐਵੇਂ ਗਵਾਂਢੀਆਂ ਦੇ ਘਰੇ ਛਾਲ ਮਾਰ ਦਿਆ ਕਰੇ ਕੰਧ ਟੱਪ ਕੇ। ਉਹਨਾਂ ਦਾ ਗਵਾਂਢੀਆਂ ਦਾ ਬੈਕ ਸਾਈਡ ਸੀ, ਉਹਨਾਂ ਤੂੜੀ ਵਾਲੇ ਕੋਠੇ 'ਚ ਬਹਿ ਜਾ ਕਰੇ। ਬੈਠਾ ਰਿਹਾ ਬੈਠਾ ਰਿਹਾ, ਜਦੋਂ ਫਿਰ ਦੁਬਾਰੇ ਬੁਲਟ ਦੀ ਆਵਾਜ਼ ਆਈ ਘੰਟੇ ਕੁ ਬਾਅਦ ਦੇਖਿਆ ਚਲੇ ਗਏ। ਸ਼ੁਕਰ ਆ, ਉਹ ਕਹਿੰਦਾ ਟਾਈਮ ਤੇ ਪਤਾ ਲੱਗ ਗਿਆ, ਨਹੀਂ ਅੱਜ ਰਣਜੀਤਿਆ ਚੱਕ ਲੈਂਦੀ ਪੁਲਿਸ ਤੈਨੂੰ। ਡੇਢ ਸਾਲ ਛਾਲਾਂ ਮਾਰੀ ਗਿਆ ਜੀ।
ਪੌਣੇ ਦੋ ਸਾਲ ਇੱਕ ਦਿਨ ਕੀ ਹੋਇਆ, ਜੀਪ ਆਵੇ ਪੁਲਿਸ ਦੀ, ਕਹਿੰਦਾ ਲੈ ਵੀ ਰਣਜੀਤਿਆ ਗਾਰਦਾਂ ਪੈ ਗਈਆਂ ਓਏ, ਗਾਰਦਾਂ ਹੀ ਪੈ ਗਈਆਂ ਅੱਜ ਤਾਂ, ਅੱਜ ਨਹੀਂ ਛੱਡਦੇ। ਮਾਰੀ ਛਾਲ ਉਹਨਾਂ ਦੇ, ਉਹਨੇ ਤੂੜੀ ਵਾਲੇ ਕੋਠੇ 'ਚ ਬਹਿ ਗਿਆ। ਪੁਲਿਸ ਕਿਤੇ ਕੁਦਰਤੀ ਉਹਨਾਂ ਦੇ ਘਰੇ ਆਈ ਸੀ ਜਿਨ੍ਹਾਂ ਦੇ ਤੂੜੀ ਵਾਲੇ ਕੋਠੇ 'ਚ ਬੈਠਾ ਸੀ। ਉਹ ਮੂਰਦੀ ਆ ਗਈ ਪੁਲਿਸ। ਉਹਨਾਂ ਦੀ ਬੁੜੀ ਨੂੰ ਕਹਿੰਦੇ ਤੇਰੇ ਮੁੰਡੇ ਕੱਢਦੇ ਆ ਸ਼ਰਾਬਾਂ, ਨਕਲੀ ਸ਼ਰਾਬਾਂ ਵੇਚਦੇ ਹੋ ਤੁਸੀਂ ਕੱਢ ਕੱਢ ਕੇ ਜ਼ਹਿਰ ਪਿਆਉਂਦੇ ਲੋਕਾਂ ਨੂੰ, ਕਿੱਥੇ ਨੇ? ਉਹ ਕਹਿੰਦੀ ਭਾਈ ਮੈਨੂੰ ਤਾਂ ਪਤਾ ਨਹੀਂ ਕਿੱਥੇ ਨੇ, ਗੋਲੀ ਮਾਰ ਦੋ ਜਿੱਥੇ ਹੈਗੇ ਨੇ। ਔਲਾਦ ਭਾਈ ਮਾੜੀ ਨਿਕਲੇ। ਇੰਨੇ ਨੂੰ ਇੱਕ ਪੁਲਿਸ ਵਾਲਾ ਤੂੜੀ ਵਾਲੇ ਕੋਠੇ 'ਚੋਂ ਰਣਜੀਤੇ ਨੂੰ ਫੜੀ ਆਵੇ। ਉਹ ਕਹਿੰਦਾ ਤੂੰ ਤਾਂ ਕਹਿੰਦੀ ਪਤਾ ਨਹੀਂ ਕਿੱਥੇ ਨੇ, ਇੱਥੇ ਅੱਧੇ ਘਰੇ ਤੂੜੀ ਵਾਲੇ ਕੋਠੇ 'ਚ ਬਿਠਾ ਕੇ ਦੋ ਬੁੜੀ ਦੇ ਮਾਰੀਆਂ ਉਹਨਾਂ ਨੇ। ਉਹ ਕਹਿੰਦੀ ਇਹ ਤਾਂ ਮੇਰਾ ਮੁੰਡਾ ਹੀ ਹੈ ਨਹੀਂ, ਦੋ ਹੋਰ ਮਾਰੀਆਂ, ਹੁਣ ਤੂੰ ਮੁੰਡੇ ਤੋਂ ਮੁੱਕਰਦੀ ਐ। ਇਹਨਾਂ ਨੂੰ ਪੰਚਾਇਤ ਇਕੱਠੀ ਹੋ ਗਈ ਤਾਂ ਰਣਜੀਤਾ ਹੁਣ ਜਸਟੀਫਾਈ ਕਰ ਰਿਹਾ ਆਪਦੀ ਗ੍ਰਿਫਤਾਰੀ ਨੂੰ। ਕਹਿੰਦਾ ਉਹ ਪਿੰਡ ਦੇ ਲੋਕੋ, ਮੈਂ ਤੁਹਾਨੂੰ ਪੌਣੇ ਦੋ ਸਾਲ ਦਾ ਕਹੀ ਜਾਂਦਾ ਮੈਨੂੰ ਪੁਲਿਸ ਚੱਕੂ, ਮੈਨੂੰ ਪੁਲਿਸ ਚੱਕੂ, ਤੁਸੀਂ ਕਹਿੰਦਾ ਮੈਨੂੰ ਕਮਲਾ ਕਹੀ ਗਏ ਹੋ, ਆ ਚੱਕ ਲਿਆ ਪ੍ਰਾਹੁਣਾ ਤੁਹਾਡਾ ਅੱਜ। ਕਹਿੰਦਾ ਲੈ ਦੱਸੋ ਯਾਰ। ਉਹ ਪਿੰਡ ਦੇ ਲੋਕਾਂ ਨੇ ਕਿਹਾ ਜੀ ਇਹ ਤਾਂ ਵਿਚਾਰਾ ਛਾਲਾਂ ਊਂ ਹੀ ਮਾਰੀ ਜਾਂਦਾ, ਅੱਜ ਕਿਤੇ ਛਾਲ ਜਿਹੜੀ ਉਹ ਸਿੱਧੀ ਹੋ ਪੈ ਗਈ, ਪਹਿਲਾਂ ਤਾਂ ਪੁੱਠੀਆਂ ਪੈਂਦੀਆਂ ਸੀ, ਇਹ ਇਹਨਾਂ ਦਾ ਮੁੰਡਾ ਹੈ ਨਹੀਂ ਜੀ, ਇਹ ਤਾਂ ਹੋਰ ਕਰਦਾ ਜੀ, ਤਾਂ ਕਿ ਬਚਾ ਹੋਇਆ। ਆਹੀ ਗੱਲ ਉਹਨਾਂ ਨੂੰ ਹੁਣ ਤੰਗ ਕਰੀ, ਮੈਨੂੰ ਚੱਕਣਗੇ, ਉਹੀ ਕੋਈ ਐਂਬੂਲੈਂਸ ਲੰਘ ਜੇ ਲੈ ਵੀ ਪੈ ਗਈ ਪੁਲਿਸ ਹੋਏ, ਕਿਉਂਕਿ ਦਿਲ 'ਚ ਪਾਲਾ ਹੈ ਨਾ, ਦਿਲ 'ਚ ਪਾਲਾ ਹੈ। ਸਹੀ ਹੈ ਨਾ, ਸੱਚੀਆਂ ਨੇ ਨਾ, ਸੱਚੇ ਤਾੜੀ ਮਾਰ ਕੇ ਸਾਡਾ ਹੌਸਲਾ ਵਧਾ ਦਿਆ ਕਰੋ। ਇਹਨਾਂ ਦੇ ਸਾਰੇ ਭੇਤ ਪਏ ਆ ਮੇਰੇ ਕੋਲੇ। ਆਪਣੇ ਕੋਲ ਡੇਢ ਸਾਲ ਐ ਸਰਕਾਰ ਦਾ ਪਿਆ, ਸੁੱਖ ਨਾਲ ਜਿਹੜੇ ਹਿਸਾਬ ਤੇ ਲੋਕਾਂ ਵੱਲੋਂ ਠੰਡੀਆਂ ਹਵਾਵਾਂ ਦੇ ਬੁੱਲੇ ਆ ਰਹੇ ਨੇ, ਆਹ ਐਡੇ ਐਡੇ ਇਕੱਠ ਹੋ ਰਹੇ ਨੇ, ਅਗਲਾ ਵੀ ਆਪਣੇ ਕੋਲ ਹੀ ਹੈ। ਪਰ ਐ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਕੇ ਦਿਖਾਵਾਂਗੇ, ਸਾਨੂੰ ਲੰਡਨ, ਕੈਲੀਫੋਰਨੀਆ, ਪੈਰਿਸ ਬਣਾਉਣ ਦੀ ਲੋੜ ਨਹੀਂ, ਪੰਜਾਬ ਹੀ ਬਣ ਜੇ ਸਾਡਾ। ਉਹ ਛਿੰਝਾਂ ਵਾਲਾ ਪੰਜਾਬ, ਉਹ ਕਬੱਡੀਆਂ ਵਾਲਾ ਪੰਜਾਬ, ਉਹ ਭੰਗੜਿਆਂ ਵਾਲਾ ਪੰਜਾਬ, ਉਹ ਫੌਜ 'ਚ ਭਰਤੀ ਹੋਣ ਵਾਲਾ ਪੰਜਾਬ, ਉਹ ਕਿੱਧਰ ਲੈ ਗਏ ਸਾਡਾ ਪੰਜਾਬ?